ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਦੇਵ ਸਿੰਘ ਬਾਊ ਨੰਬਰਦਾਰ, ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਦੋ ਮੱਝਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਦੋਵੇਂ ਮੱਝਾਂ ਦੋਸਤੋ ਸੂਈਆਂ ਵਾ। ਡਿਟੇਲ ਇਹਨਾਂ ਮੱਝਾਂ ਦੋਵਾਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਵੀਰ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ, ਨਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ, ਆਪਣੀ ਨਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਤਸੱਲੀ ਜਿਹੜੀ ਕਰਨੀ, ਨਰਖ ਪਰਖ ਤੁਸੀਂ ਆਪ ਕਰਨੀ ਹੁੰਦੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਚੱਲਦੀ, ਇੰਸਟਾਗ੍ਰਾਮ ਤੇ ਚੱਲਦੀ। ਉਹਨਾਂ ਵੀਰਾਂ ਨੂੰ ਖਾਸ ਕਰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਖਹਿਰਾ ਸਾਹਿਬ, ਕੀ ਹਾਲ ਵੀਰ?
ਵਧੀਆ ਵਧੀਆ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਠੀਕ ਠਾਕ ਜੀ, ਚੜ੍ਹਦੀ ਕਲਾ, ਤੁਸੀਂ ਦੱਸੋ?
ਐਤਕੀ ਵਾਹਵਾ ਚਿਰ ਬਾਅਦ ਵੀਡੀਓ ਪਾਈ ਮੈਂ।
ਹਾਂਜੀ ਹਾਂਜੀ, ਚਿਰ ਬਾਅਦ ਆ ਵੀਰ, ਫਿਰ ਇਦਾਂ ਡੰਗਰ ਮਹਿੰਗੇ ਮੂੰਗੇ ਆ ਤੇ ਹਾਂਜੀ ਔਖਾ ਕੰਮ ਬਾਹਰ ਲੈਣਾ, ਮੌਸਮ ਥੋੜਾ ਜਿਹਾ ਹਾਂਜੀ ਗਰਮ ਜ਼ਿਆਦਾ ਵਾ, ਗਰਮੀ ਜ਼ਿਆਦੀ ਆ ਤੇ ਜਾਣਾ ਆਉਣਾ ਔਖਾ।
ਹਾਂਜੀ ਹਾਂਜੀ, ਇੱਕ ਮੌਸਮ ਥੋੜਾ ਜਿਹਾ ਗਰਮੀ ਦਾ ਜ਼ਿਆਦਾ। ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਤਾਂ ਕਰਕੇ ਫਿਰ।
ਠੀਕ ਠੀਕ।
ਹਾਂਜੀ ਹਾਂਜੀ।
ਤੇ ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ।
ਐਡਰੈਸ, ਆਪਣਾ ਨਾਮ ਗੁਰਦੀਪ ਸਿੰਘ, ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂਜੀ ਹਾਂਜੀ, ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਸੌ ਉਣੰਜਾ ਪੰਦਰਾਂ ਜ਼ੀਰੋ ਛੱਬੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਜੀ, ਅੱਜ ਆਪਾਂ ਜਿਹੜੀਆਂ ਦੋ ਮੱਝਾਂ ਸੇਲ ਕਰਨੀਆਂ ਵਾ, ਕਿੰਨਾ ਕਿੰਨਾ ਟਾਈਮ ਇਹਨਾਂ ਨੂੰ ਸੂਈਆਂ ਨੂੰ ਹੋ ਗਿਆ ਜੀ?
ਇਹਨਾਂ ਨੂੰ ਸੂਈਆਂ ਨੂੰ ਵੀਰ ਜੀ ਕੋਈ ਢਾਈ ਢਾਈ ਤਿੰਨ ਤਿੰਨ ਮਹੀਨੇ ਦੇ ਹੇਠ ਗੇਟ ਹੋ ਗਿਆ ਵਾ ਸੂਈਆਂ ਨੂੰ।
ਅੱਛਾ ਜੀ,
ਤੇ ਇਹਨਾਂ ਵਾ ਵੀ ਗਾਂ ਚਲੋ ਗੱਭਣਾ ਵੀ ਹੋਈਆਂ ਵਾ, ਸੌਰੀਆਂ ਵਾ, ਘਰ ਵਾਲਿਆਂ ਨੇ ਗਰੰਟੀ ਤੇ ਫੁੱਲ ਦਿੱਤੀ ਆ।
ਅੱਛਾ ਅੱਛਾ ਜੀ,
ਤੇ ਪਰ ਅੱਜ ਆਪਾਂ ਵੀਡੀਓ ਥੋੜੀ ਟਾਈਮ ਨਾਲ, ਡਾਕਟਰ ਨੇ ਲੇਟ ਆਉਣਾ ਕਰਕੇ ਤੇ ਵੀਡੀਓ ਬਣਾ ਚੈੱਕ ਪਾਸ ਨਹੀਂ ਹੋਈਆਂ, ਤੇ ਚੈੱਕ ਪਾਸ ਆਪਾਂ ਕਰਾ ਦੇਣੀਆਂ ਉਤਰਾ।
ਹਾਂਜੀ,
ਹਾਂਜੀ, ਬਾਰਾਂ ਇੱਕ ਵਜੇ ਨੂੰ ਚੈੱਕ ਪਾਸ ਕਰਾ ਦੇਣੀਆਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਚਲੋ ਬਾਕੀ ਸੌ ਪਰਸੈਂਟ ਗੱਭਣਾ ਹੀ ਨਿਕਲਣਗੀਆਂ।
ਬਾਕੀ ਚਲੋ ਕਿਸਮਤ ਹੈ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਗੱਭਣਾ ਹੀ ਨਿਕਲਣਗੀਆਂ।
ਅੱਛਾ, ਸ਼ੁਰੂ ਕਰੀਏ ਇਸ ਮੱਝ ਤੋਂ ਪਹਿਲਾਂ, ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ ਸੂਈ ਤੇ ਕਿੰਨਵੇਂ ਸੂਏ ਵਾਸਤੇ ਗਾਂ ਗੱਭਣ ਹੈ?
ਇਹ ਵੀਰ ਜੀ ਤੀਜੇ ਕੁ ਸੂਏ ਸੂਈ ਆ।
ਅੱਛਾ ਜੀ, ਚੌਥੇ ਹਫ਼ਤੇ ਗੱਭਣ ਹੈ।
ਹਾਂਜੀ ਹਾਂਜੀ, ਚੌਥੇ ਹਫ਼ਤੇ ਗੱਭਣ ਵਾ।
ਕਿੰਨਾ ਟਾਈਮ ਹੋ ਗਿਆ ਇਹਨੂੰ ਗੱਭਣ ਹੋਈ ਨੂੰ?
ਇਹਨੂੰ ਗੱਭਣ ਵੀਰ ਜੀ ਦੋ ਮਹੀਨਿਆਂ ਤੋਂ ਅੰਦਰ ਆ ਜੇ, ਦੋ ਮਹੀਨਿਆਂ ਤੋਂ ਘਰ ਵਾਲਿਆਂ ਨੇ ਆਖਿਆ ਵੀ।
ਦੋ ਮਹੀਨੇ ਦੇ ਅੰਦਰ ਹੈ, ਯਾਨੀ ਕਿ ਡੇਢ ਪੌਣ ਡੇਢ ਕੁ ਮਹੀਨਾ ਲਗਭਗ ਮੰਨ ਕੇ ਚੱਲੋ।
ਹਾਂ ਹਾਂਜੀ ਹਾਂਜੀ, ਡੇਢ ਕੁ ਮਹੀਨਾ ਹੋਇਆ। ਹਾਂਜੀ ਹਾਂਜੀ। ਤੇ ਦੁੱਧ ਸੱਤ ਤੋਂ ਅੱਠ ਕਿਲੋ ਮੈਂ ਇਹਦੇ ਥੱਲੇ ਜਿਹੜਾ ਤਿਆਰ ਵਾ।
ਠੀਕ ਹੈ। ਅੱਛਾ ਜੀ, ਬੱਚਾ ਨਹੀਂ ਹੈਗਾ?
ਹਾਂਜੀ, ਸੱਤ ਤੋਂ ਅੱਠ ਕਿਲੋ। ਬੱਚਾ ਨਹੀਂ ਹੈਗਾ, ਬੱਚੇ ਦੋ ਦੇ ਨਹੀਂ ਹੈਗੇ ਵੀਰੇ, ਬੱਚੇ ਦੋ ਦੇ ਨਹੀਂ ਹੈਗੇ, ਪਹਾੜੇ ਵੰਡੇ ਤੇ ਮਿਲਦੀਆਂ ਇਸ ਤਰ੍ਹਾਂ ਹੀ।
ਅੱਛਾ, ਬੱਚੇ ਦੋਵਾਂ ਦੇ ਨਹੀਂ ਹੈਗੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੋਰ ਕੇ ਵਿਖਾ ਦਿੰਦੇ ਵੀਰੇ ਆਪਾਂ।
ਤੇ ਤੋਰ ਕੇ ਦਿਖਾਈਏ ਜੀ। ਠੀਕ ਹੈ ਜੀ। ਦੋਸਤੋ, ਡੇਢ ਕੁ ਮਹੀਨਾ ਤਕਰੀਬਨ ਮੰਨ ਕੇ ਚੱਲੋ ਵੀ ਇਹਨੂੰ ਗੱਭਣ ਹੋਈ ਨੂੰ ਹੋ ਗਿਆ ਵਾ, ਪਰ ਜੇ ਕਨਫਰਮ ਨਹੀਂ ਗੀ। ਚੌਥੇ ਸੂਏ ਆ ਤੇ ਦੋਸਤੋ ਗੱਭਣ ਆ। ਮੌਕੇ ਦਾ ਜਿਹੜਾ ਦੁੱਧ ਹੁਣ ਤਿਆਰ ਆ ਸੱਤ ਕਿਲੋ ਦੇ ਲਾਗੇ ਬੰਨੇ, ਵੀਰ ਕਹਿੰਦਾ ਵੀ ਦੁੱਧ ਤਿਆਰ ਆ ਸੱਤ ਤੋਂ ਅੱਠ ਦੇ ਵਿੱਚ ਵਿੱਚ। ਕੱਦ ਕਾਠ ਮੈਂ ਦੋਸਤੋ ਮੈਂ ਦਾ ਚੰਗਾ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ।
ਸਵੇਰ ਦਾ ਦੋਸਤੋ ਟਾਈਮ ਹੈ ਵੀਡੀਓ ਬਣਾਉਂਦਾ, ਅਜੇ ਦੋਸਤੋ ਚਵਾਈ ਜਿਹੜੀ ਇਹ ਹੋਣੀ ਇਹਨਾਂ ਪਸ਼ੂਆਂ ਦੀ ਬਾਕੀ ਹੈ। ਲੈ ਜਾਓ ਵੀਰ ਜੀ, ਥੋੜੀ ਜਿਹੀ ਲੰਮੀ ਤੋਰ ਦਿਓ ਇਹਨੂੰ ਪਰਾਂ ਅੱਗੇ। ਬਾਕੀ ਦੋਸਤੋ ਥਣਾ ਥੁਣਾ ਦੀ ਕੁਆਲਿਟੀ ਚੰਗੀ ਹੈ ਮੱਝ ਦੀ। ਮੋੜ ਲਓ ਜੀ, ਮੋੜ ਲਓ, ਮੋੜ।
ਲੈ ਜੀਏ ਹੋਰ?
ਨਹੀਂ ਨਹੀਂ, ਬੰਦ ਬੰਦ।
ਠੀਕ ਹੈ ਜੀ।
ਕੱਦ ਕਾਠ ਦੋਸਤੋ ਮੈਂਹ ਦਾ ਚੰਗਾ ਸੋਹਣਾ ਵਾ, ਪਿੱਠ ਪੁੜੇ ਦੀ ਚੜਾਈ ਚੰਗੀ ਹੈ ਜੀ।
ਸਿਰ ਮੂੰਹ ਦੀ ਵੀ ਬਹੁਤ ਸੋਹਣੀ ਆ ਮੈਂ।
ਹਾਂਜੀ, ਬਾਕੀ ਦੋਸਤੋ ਫੇਸ ਕੁਆਲਿਟੀ ਚੰਗੀ ਹੈ। ਚੌਥੇ ਸੂਏ ਵਾਸਤੇ ਗੱਭਣ ਆ, ਡੇਢ ਕੁ ਮਹੀਨੇ ਦੇ ਲਾਗੇ ਬੰਨੇ ਦੋਸਤੋ ਇਹਨੂੰ ਗੱਭਣ ਹੋਈ ਨੂੰ ਹੋ ਗਿਆ ਵਾ, ਕਨਫਰਮ ਨਹੀਂ ਕਿ ਅੱਜ ਡਾਕਟਰ ਆਊਗਾ, ਵੀਰ ਕਹਿੰਦਾ ਆਪਾਂ ਚੈੱਕ ਕਰਵਾ ਦੇਣੀ ਆ ਦੋਵੇਂ ਮੱਝਾਂ। ਅੱਛਾ ਵੀਰ ਜੀ, ਮੁੱਲ ਇਹਦਾ ਕੀ ਕਰਦੇ ਆ?
ਮੁੱਲ ਵੀਰ ਜੀ ਇਹਦਾ ਸੱਠ ਹਜ਼ਾਰ ਕਰਦੇ ਆ, ਸਤਵੰਜਾ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ
ਸੱਠ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਇਸ ਮੱਝ ਦੀ ਰੱਖੀ ਆ ਤੇ ਸਤਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਕਰਾਂਗੇ।
ਹਾਂਜੀ।
ਬਾਕੀ ਦੋਸਤੋ
ਤੇ ਗੱਬਣਾ ਵੀ ਵੀਰੇ ਸੌ ਪਰਸੈਂਟ ਮਹੀਂ ਆਪਣੀਆਂ ਨਿਕਲਣਗੀਆਂ।
ਠੀਕ ਹੈ ਜੀ।
ਹਾਂਜੀ।
ਵੀਡੀਓ ਦੇ ਵਿੱਚ ਦੋਸਤੋ ਜਿਹੜੇ ਮੁੱਲ ਦੱਸੇ ਹੁੰਦੇ ਆ ਕਨਫਰਮ ਨਹੀਂ, ਫਿਕਸ ਨਹੀਂ ਹੁੰਦੇ, ਥੋੜਾ ਬੜਾ ਦੋਸਤੋ ਮਾਨਤਾਨ ਜ਼ਰੂਰ ਹੋ ਜਾਂਦਾ। ਤਾਂ ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਚੰਗੀ ਮੱਝ ਹੈ ਦੋਸਤੋ, ਸੱਤ ਲੀਟਰ ਦੁੱਧ ਮੌਕੇ ਦਾ ਤਿਆਰ ਹੈ, ਡੇਢ ਮਹੀਨੇ ਦੀ ਗੱਭਣ ਹੈ। ਅੱਛਾ ਵੀਰ ਜੀ, ਜਿਹੜੀ ਦੋ ਨੰਬਰ ਤੇ ਮੱਝ ਹੈ ਇਹਦੇ ਬਾਰੇ ਦੱਸੀਏ, ਇਹਦੀ ਕੀ ਡਿਟੇਲ ਹੈਗੀ?
ਇਹ ਵੀਰ ਜੀ ਦੋ ਮਹੀਨਿਆਂ ਤੋਂ ਕੋਈ ਦਸ ਬਾਰਾਂ ਦਿਨ ਅੰਦਰ ਆ, ਘਰ ਵਾਲਿਆਂ ਆਖੇ ਚਲੋ ਉਹਨਾਂ ਚੈੱਕ ਕਰਾਈ ਆ, ਉਹਨਾਂ ਦੇ ਆਪਾਂ ਨੂੰ ਫੁੱਲ ਗਰੰਟੀ ਦਿੱਤੀ ਆ, ਪਰ ਆਪਾਂ ਆਪਦੇ ਆਪ ਦਾ ਡਾਕਟਰ ਥੋੜਾ ਜਿਹਾ ਲੇਟ ਹੋ ਗਿਆ ਕਰਕੇ ਆਪਾਂ ਚੈੱਕ ਕਰਾ ਕੇ ਗਰੰਟੀ ਦਿਆਂਗੇ।
ਅੱਛਾ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ, ਇਹ ਕਿੰਨਵੇਂ ਸੂਬੇ ਤੇ ਗੱਭਣ ਹੈ ਜੀ?
ਇਹ ਵੀਰ ਜੀ ਤੀਜੇ ਸੂਏ ਵਾਸਤੇ ਗੱਭਣ, ਤੀਜੇ ਸੂਏ ਵਾਸਤੇ ਗੱਭਣ, ਦੂਜੇ ਸੂਏ ਸੂਈ, ਤੀਜੇ ਵਾਸਤੇ ਗੱਭਣ ਵਾ।
ਤੀਜੇ ਸੂਬੇ ਤੇ ਗੱਭਣ। ਠੀਕ ਹੈ ਜੀ, ਠੀਕ ਹੈ ਜੀ। ਹੁਣ ਜਿਹੜਾ ਦੁੱਧ ਹੈ ਮੌਕੇ ਦਾ ਕਿੰਨਾ ਤਿਆਰ ਹੈ?
ਹਾਂਜੀ। ਅੱਠਾਂ ਦੇ ਅੰਦਰ ਬਾਹਰ ਵੀਰ ਜੀ ਦੁੱਧ ਤਿਆਰ ਇਹਦੇ ਥੱਲੇ, ਚੋਣ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ।
ਠੀਕ, ਠੀਕ ਹੈ ਜੀ, ਠੀਕ ਹੈ, ਯਾਨੀ ਕਿ ਡੇਢ ਕੁ ਮਹੀਨੇ ਨੂੰ ਹੋ ਗਿਆ।
ਹਾਂਜੀ ਹਾਂਜੀ, ਡੇਢ ਮਹੀਨਾ, ਡੇਢ ਤੋਂ ਉੱਤੇ ਹੀ ਆ ਇਹਨੂੰ ਟੀਕਾ ਭਰੇ।
ਠੀਕ ਹੈ ਜੀ।
ਹਾਂਜੀ।
ਦੋਸਤੋ ਇਸ ਮੱਝ ਨੂੰ ਵੀ ਤਕਰੀਬਨ ਕੋਈ ਡੇਢ ਮਹੀਨੇ ਤੋਂ ਉੱਤੇ ਹੀ ਆ ਟੀਕਾ ਭਰੇ ਨੂੰ। ਘਰ ਵਾਲਿਆਂ ਨੇ ਦੋਸਤੋ ਚੈੱਕ ਕਰਵਾਈ ਹੈ, ਪਰ ਵੀਰ ਕਹਿੰਦਾ ਆਪਾਂ ਜਿੰਨੇ ਚਿਰ ਚੈੱਕ ਨਹੀਂ ਕਰਾਉਂਦੇ ਉਹਨਾਂ ਚਿਰ ਆਪਾਂ ਕਨਫਰਮ ਕਹਿੰਦੇ ਨਹੀਂ ਇਸ ਗੱਲ ਨੂੰ। ਅੱਠ ਲੀਟਰ ਦੁੱਧ ਆ ਦੋਸਤੋ, ਤੀਜੇ ਸੂਏ ਵਾਸਤੇ ਗੱਭਣ ਆ। ਪਿੱਠ ਪੁੜੇ ਦੀ ਦੋਸਤੋ ਚੜਾਈ ਚੰਗੀ ਹੈ ਮੱਝ ਦੀ, ਆਰਡਰ ਕੁਆਲਿਟੀ ਮੈਂ ਦੀ ਦੋਸਤੋ ਬਹੁਤ ਵਧੀਆ ਤਿਆਰ ਕੀਤੀ ਹੈ। ਨੇੜ ਤੋਂ ਦੋਸਤੋ ਤੁਹਾਨੂੰ ਦਿਖਾਣਾ, ਥਣਾਂ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ, ਕਰੋ ਚੈੱਕ ਜੀ। ਮਿਲਕ ਵੈਨ ਦੋਸਤੋ ਕਾਫੀ ਮੋਟੀ ਲੱਗੀ ਹੈ। ਲੈ ਜਾਓ ਵੀਰ ਜੀ, ਲੈ ਜਾਓ। ਥੋੜਾ ਜਿਹਾ ਸਿੰਗ ਦੋਸਤੋ ਜ਼ਰੂਰ ਇੱਕ ਖੁੱਲਾ ਰੱਖਦੀ ਹੈ, ਬਾਕੀ ਦੋਸਤੋ ਚਲੋ ਕੱਦ ਕਾਠ ਚੰਗਾ ਸੋਹਣਾ ਵਾ।
ਸ਼ਾਹੀ ਵਾਲੀ ਆ ਮੈਂ।
ਹਾਂਜੀ ਹਾਂਜੀ, ਪਤਲੀ ਚਮੜੀ ਦੀ ਮੱਝ ਹੈ ਦੋਸਤੋ।
ਹਾਂਜੀ।
ਬੰਦ ਵੀਰ ਜੀ, ਬੰਦ। ਸੋਹਣਾ ਦੋਸਤੋ ਆਰਡਰ ਤਿਆਰ ਕੀਤਾ ਮੱਝ ਨੇ। ਥਣਾ ਥੁਣਾ ਦੀ ਦੋਸਤੋ ਜਿਹੜੀ ਕੁਆਲਿਟੀ ਹੈ ਬਹੁਤ ਵਧੀਆ। ਲੈ ਜਾਓ, ਲੈ ਜਾਓ, ਬੰਦ ਜੀ।
ਹਾਂ।
ਕੋਈ ਦੋਸਤੋ ਇੱਕ ਮਹੀਨਾ ਤੀਹ ਕੁ ਦਾ ਆਪਣੇ ਇੱਕ ਮਹੀਨਾ ਤੇ ਪੱਚੀ ਛੱਬੀ ਦਿਨ ਹੋ ਗਏ ਦੋਸਤੋ ਇਹਨੂੰ ਟੀਕਾ ਭਰੇ ਨੂੰ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ ਆ?
ਇਹਦਾ ਮੁੱਲ ਤੇ ਵੀਰ ਸੱਠ ਹਜ਼ਾਰ ਆ, ਤੇ ਇਹ ਵੀ ਸਤਵੰਜਾ ਹਜ਼ਾਰ ਚੋਂ ਛੋੜ ਛੱਪਾ ਕਰ ਦਾਂਗੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਮੁੱਲ ਦੋਸਤੋ ਵੀਰ ਨੇ ਦੋਵਾਂ ਮੱਝਾਂ ਦਾ ਹੀ ਸੱਠ ਸੱਠ ਹਜ਼ਾਰ ਰੁਪਈਆ ਡਿਮਾਂਡ ਰੱਖੀ ਹੈ। ਸਤਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਇਹਦਾ ਵੀ ਮਾਨਤਾਨ ਜ਼ਰੂਰ ਹੋਊਗਾ ਜੀ।
ਹਾਂਜੀ
ਅੱਠ ਲੀਟਰ ਦੁੱਧ ਆ ਦੋਸਤੋ, ਡੇਢ ਮਹੀਨੇ ਤੋਂ ਉੱਤੇ ਹੀ ਹੈ, ਕੋਈ ਟੀਕਾ ਭਰੇ ਨੂੰ ਹੋ ਗਿਆ।
ਹਾਂਜੀ
ਬਾਕੀ ਦੋਸਤੋ ਕੋਈ ਬਾਰਾਂ ਇੱਕ ਵਜੇ ਤੱਕ ਡਾਕਟਰ ਆਊਗਾ, ਕਨਫਰਮ ਹੋ ਜਾਣਗੇ ਚੈੱਕ ਪਾਸ। ਜਿਹੜਾ ਕੋਈ ਵੀਰ ਫੋਨ ਕਰੂਗਾ ਉਹਨੇ ਚਿਰ ਨੂੰ ਦੋਸਤੋ ਚੈੱਕ ਹੋ ਜਾਣੀ ਵਾ।
ਹਾਂਜੀ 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 ਗੱਭਣਾ ਹੋਣਗੀਆਂ ਤੇ ਆਪਾਂ ਗੱਭਣਾ ਦੱਸਾਂਗੇ, ਖਾਲੀ ਹੋਣਗੀਆਂ ਤੇ ਖਾਲੀ ਦੱਸਾਂਗੇ ਆਪਾਂ।
ਤੇ ਠੀਕ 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 ਹੈ ਜੀ।
ਹਾਂਜੀ ਹਾਂਜੀ।
ਆਰਡਰ ਕੁਆਲਿਟੀ ਦੋਸਤੋ ਦੋਵਾਂ ਮੱਝਾਂ ਨੇ ਸੋਹਣੀ ਤਿਆਰ ਕੀਤੀ ਹੈ। ਪਸ਼ੂ ਦੋਵੇਂ ਸੂਏ ਆ, ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਤੇ ਬਾਕੀ ਵੀਰ ਜੀ ਕੋਈ ਭੂਰ ਛਟਾ, ਕੋਈ ਥਣਾਂ ਦੀ ਵੱਧ ਘੱਟ?
ਨਾ ਕੋਈ ਥਣ ਵੱਧ ਘੱਟ ਨਹੀਂ, ਕੋਈ ਪੂਰ ਛੱਟਾ ਨਹੀਂ ਵੀਰਿਆ ਦੋ ਮੱਝਾਂ ਦੇ।
ਦੋਵਾਂ ਮੱਝਾਂ ਦੀ ਗਰੰਟੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਦੋ ਮੱਝਾਂ ਦੋਸਤੋ ਤੁਹਾਨੂੰ ਦੋਵੇਂ ਦਿਖਾਈਆਂ ਮੱਝਾਂ, ਤਕਰੀਬਨ ਦੋਵੇਂ ਮੱਝਾਂ ਦੋਸਤੋ ਸੂਈਆਂ ਵਾ। ਮਹੀਨਾ ਮਹੀਨਾ ਡੇਢ ਡੇਢ ਮਹੀਨਾ ਦੋਸਤੋ ਟੀਕਾ ਭਰੇ ਨੂੰ ਹੋਏ ਆ। ਗਾੜੀ ਤੁਹਾਡੀ ਕਿਸਮਤ ਆ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।